ਇਹ ਸਭ ਕਈ ਵਾਰੀ ਨਾ ਗੱਲ ਐਡੀ ਕੁ ਹੁੰਦੀ ਹੈ ਤੇ ਐਡੀ ਬਣ ਜਾਂਦੀ, ਰੌਲਾ ਬਹੁਤਾ ਪੈ ਜਾਂਦਾ, ਜਿਵੇਂ ਇਮੀਗ੍ਰੇਸ਼ਨ ਨੂੰ ਲੈ ਕੇ ਪੈ ਗਿਆ ਵੀ ਬੂਹੇ ਬੰਦ ਹੋ ਗਏ, ਹੁਣ ਨਹੀਂ ਜਾਇਆ ਜਾਣਾ CANADA, ਜਿਹੜੇ ਚਲ ਗਏ ਚਲ ਗਏ, ਜਿਹੜੇ ਰਹਿ ਗਏ ਰਹਿ ਗਏ। ਕੀ ਹੁਣ ਸਟੂਡੈਂਟਸ ਹੋ ਗਏ ਜਾਂ ਰਿਫਿਊਜੀ ਹੋ ਗਏ ਜਾਂ ਵਿਜ਼ਟਰ ਹੋ ਗਏ, ਉਹ ਆ ਸਕਦੇ ਨੇ ਕਿ ਪੱਕੇ ਬੂਹੇ ਬੰਦ ਹੋ ਕੇ ਲੋਕ ਲੱਗ ਗਏ?
ਬਿਲਕੁਲ, ਬੂਹੇ ਬੰਦ ਵਾਲਾ ਕੰਮ ਤੇ ਇਸ ਤਰ੍ਹਾਂ ਲੌਕ ਨਹੀਂ ਹੋ ਸਕਦਾ, ਚਾਹੇ ਕੋਈ ਸਰਕਾਰ ਵੀ ਆ ਜਾਏ। ਹਾਂ, ਇਹ ਹੋ ਸਕਦਾ ਕਿ ਕਹਿਣਗੇ ਵੀ ਅਸੀਂ ਦਿੰਦੇ ਹਾਂ VISA, ਵਿਜ਼ਟਰ VISA ਤੇ ਕਦੇ ਬੰਦ ਨਹੀਂ ਹੋ ਸਕਦਾ। ਹਾਂ, ਸਖਤੀ ਕਰ ਦੇਣਗੇ ਉਹਦੇ ਤੇ ਕਿ ਰਿਫਿਊਜ਼, ਰਿਫਿਊਜ਼, ਰਿਫਿਊਜ਼। ਇਸੇ ਤਰ੍ਹਾਂ ਸਟੂਡੈਂਟ ਪ੍ਰੋਗਰਾਮ ਹੈ, ਇਸੇ ਤਰ੍ਹਾਂ ਵਰਕ ਪਰਮਿਟ ਦਾ ਪ੍ਰੋਗਰਾਮ ਹੈ। ਤੇ ਰਿਫਿਊਜੀਆਂ ਤੇ ਸਖਤੀ ਕਿਸ ਤਰ੍ਹਾਂ ਕਰਨੀ ਆ, ਉਹਦੇ ਵਿੱਚ ਵੀ ਸਰਕਾਰ ਸੋਚ ਰਹੀ ਹੈ। ਆਮ ਤੌਰ ਤੇ ਘੱਟ ਕੀਤੀ ਜਾਂਦੀ ਹੈ ਲਿਬਰਲ ਪਾਰਟੀ ਵੱਲੋਂ, ਪਰ ਇਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਅਸੀਂ ਉਸ ਦੇ ਮਾਮਲੇ ਦੇ ਵਿੱਚ ਵੀ ਥੋੜ੍ਹੀ ਸਖਤੀ ਜਿਹੜੀ ਆ ਕਰ ਰਹੇ ਹਾਂ।
ਕਿਉਂਕਿ ਮਾਰਕ ਮਿਲਰ ਹੋਣਾ ਨੇ ਪਹਿਲਾਂ ਕਹਿ ਦਿੱਤਾ ਸੀ ਨਾ ਕਿ ਸਟੂਡੈਂਟਸ ਦਾ ਇਸ ਲੈਵਲ ਤੇ ਰਿਫਿਊਜੀ ਕਲੇਮ ਕਰਨਾ, ਜਿਹੜੇ ਪਿੱਛੇ ਸਲਾਹਕਾਰ ਨੇ ਇਮੀਗ੍ਰੇਸ਼ਨ ਵਾਲੇ, ਉਹ ਇਹਨਾਂ ਨੂੰ ਗਲਤ ਮੱਤ ਦੇਣ ਡਏ ਨੇ ਕਿ ਜਾ ਕੇ ਤੁਸੀਂ ਕਰ ਦਿਓ। ਉਹ ਸਰਕਾਰ ਫਿਰ ਉਸ ਹਿਸਾਬ ਨਾਲ ਡਿਸੀਜਨ ਜਿਹੜੇ ਓਬਵੀਅਸਲੀ ਲੈ ਰਹੀ।
ਬਿਲਕੁਲ ਜੀ, ਉਸ ਹਿਸਾਬ ਨਾਲ ਕਰ ਰਹੀ ਹੈ ਜੀ। ਗੱਲ ਤੁਸੀਂ ਸਹੀ ਆਖੀ। ਹੋਰ ਵੀ ਕਈ ਪ੍ਰੋਗਰਾਮ ਹੈਗੇ ਆ। ਇਹਦੇ ਵਿੱਚ ਰਿਫਿਊਜੀਜ਼ ਦੇ ਵਾਸਤੇ ਜਿਹੜਾ ਸੀ ਇੱਕ ਸਪਾਂਸਰਸ਼ਿਪ ਪ੍ਰੋਗਰਾਮ ਵੀ ਸੀ। ਭਾਵ ਜਿੱਦਾਂ ਹੁਣ ਫਲਸਤੀਨ ਦੇ ਵਿੱਚ ਜਾਂ ਹੋਰ ਜਗ੍ਹਾ ਤੇ ਜਿੱਥੇ ਜਿੱਥੇ ਸਮੱਸਿਆ ਹੈ, ਉਹਨਾਂ ਦੇ ਜਿਹੜੇ ਇੱਥੇ ਵਿਅਕਤੀ ਹੈਗੇ ਨੇ, ਉਹਨਾਂ ਨੂੰ ਸਪਾਂਸਰਡ ਰਿਫਿਊਜੀ ਪ੍ਰੋਗਰਾਮ ਵੀ ਸੀ। ਉਹਦੀਆਂ ਅਰਜ਼ੀਆਂ ਜਿਹੜੀਆਂ ਨੇ ਉਹ ਤਕਰੀਬਨ ਖਤਮ ਕਰ ਦਿੱਤੀਆਂ ਨੇ, ਉਹ ਨਹੀਂ ਲਈਆਂ ਜਾਣਗੀਆਂ। ਤੇ ਹੋਰ ਵੀ ਬਹੁਤ ਸਾਰੀਆਂ ਜਿਹੜੇ ਬਦਲਾਅ ਨੇ ਇਹਦੇ ਵਿੱਚ ਹੋਣ ਵਾਲੇ ਨੇ। 2024 ਦੇ ਸ਼ੁਰੂ ਤੋਂ ਲੈ ਕੇ ਇੰਟਰਨੈਸ਼ਨਲ ਸਟੂਡੈਂਟਸ ਤੇ ਜਿਹੜੀ ਕੈਪ ਲੱਗੀ ਆ, ਉਹ ਫੈਡਰਲ ਲੈਵਲ ਤੇ, ਪ੍ਰੋਵਿੰਸ਼ੀਅਲ ਲੈਵਲ ਤੇ, ਉਹ ਜਿਹੜੀ ਆ ਉਹ ਅੱਗੇ ਵੱਧਦੀ ਰਹੇਗੀ ਤੇ ਪਾਪੂਲੇਸ਼ਨ ਦੇ ਵਿੱਚ ਡਿਕਲਾਈਨ ਆਵੇਗਾ ਜੋ ਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਹੈਗੀ ਆ। ਪਰ ਫੇਰ ਵੀ ਕੁਝ ਲੋਕ 2025-26 ਦੇ ਵਿੱਚ ਆਉਣਗੇ ਔਰ ਉਹਨਾਂ ਵਾਸਤੇ ਰਾਸਤੇ ਜਿਹੜੇ ਨੇ ਖੁੱਲ੍ਹੇ ਰਹਿਣਗੇ ਤੇ ਸਟੂਡੈਂਟਸ ਜਿਹੜੇ ਨੇ ਆਉਣਗੇ, ਪਰ ਪ੍ਰੋਗਰਾਮ ਬਹੁਤ ਘਟਾ ਦਿੱਤੇ ਗਏ ਨੇ। ਨਾਲ ਦੀ ਨਾਲ ਸਟੂਡੈਂਟਸ ਦਾ ਆਪਣਾ ਇੰਟਰਸਟ ਜਿਹੜਾ ਖਤਮ ਹੋ ਰਿਹਾ। ਸਰਕਾਰ ਨੇ ਕੈਪ ਤਾਂ 40% ਲਾਈ ਸੀ, ਪਰ ਓਵਰਆਲ ਗਿਣਤੀ ਜਿਹੜੀ ਹੈ ਜ਼ਿਆਦਾ ਘਟ ਰਹੀ ਹੈ। ਸੋ CANADA ਦੇ ਵਿੱਚ ਜਿਹੜੇ ਪਿਛਲੇ ਸਾਲ ਦੇ ਪਿਛਲੇ ਮਹੀਨਿਆਂ ਵਿੱਚ ਕਾਲਜ ਬੰਦ ਹੋਣ ਦੀਆਂ, ਪ੍ਰੋਗਰਾਮਸ ਬੰਦ ਹੋਣ ਦੀਆਂ, ਕੋਰਸਿਸ ਬੰਦ ਹੋਣ ਦੀਆਂ ਖਬਰਾਂ ਜਿਹੜੀਆਂ ਆਈਆਂ ਸੀ, ਲੇ ਆਫ ਹੋਣ ਦੀਆਂ, ਉਹ ਅਗਲੇ ਸਾਲ ਵੀ ਜਾਰੀ ਰਹਿਣਗੀਆਂ ਅਜਿਹਾ ਲੱਗਦਾ, ਕਿਉਂਕਿ ਅਜੇ ਉਹਨਾਂ ਕੋਲ ਪਿਛਲੇ ਸਟੂਡੈਂਟ ਹੈਗੇ, ਉਹਨਾਂ ਨੂੰ ਚਲਾ ਰਹੇ ਨੇ। ਜਦੋਂ ਉਹਨਾਂ ਦੇ ਕੋਰਸਿਸ ਤੇ ਪ੍ਰੋਗਰਾਮ ਖਤਮ ਹੋ ਜਾਣਗੇ ਤਾਂ ਫਿਰ ਉਹ ਕੀ ਕਰਨਗੇ, ਇਹਦੇ ਵਿੱਚ ਇਹ ਜਿਹੜਾ ਦੇਖਣਾ ਪਵੇਗਾ। ਆਉਂਦੇ ਸਾਲ ਦੇ ਵਿੱਚ ਕਾਫੀ ਨੰਬਰਸ ਘਟ ਸਕਦੇ ਨੇ। ਇਸ ਤੋਂ ਇਲਾਵਾ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਰਿਫਿਊਜੀ ਵਾਸਤੇ ਜਿਹੜੀ ਸਪਾਂਸਰਸ਼ਿਪ ਜਿਹੜੀ ਸੀ, ਉਹਨੂੰ ਵੀ ਜਿਹੜਾ ਸਰਕਾਰ ਆਲਮੋਸਟ ਸਪਾਂਸਰਸ਼ਿਪ ਐਪਲੀਕੇਸ਼ਨ ਜਿਹੜੀ ਆ ਨਹੀਂ ਲਈ ਜਾਵੇਗੀ 2025 ਦੇ ਵਿੱਚ। ਸੋ ਕੁਛ ਜਿਹੜੇ ਪ੍ਰਾਈਵੇਟ ਸਪਾਂਸਰ ਜਿਹੜੇ ਹੁੰਦੇ ਸੀ, ਤਾਂ ਜਿਹੜੇ ਗਰੁੱਪਸ ਹੈਗੇ ਨੇ ਜਿਹੜੇ ਉਹ ਸਪਾਂਸਰ ਉਹ ਭੇਜ ਦਿੰਦੇ ਸੀ ਤੇ ਉਹਦੇ ਨਾਲ ਜਿਹੜੇ ਰਿਫਿਊਜੀ ਜਿਨ੍ਹਾਂ ਇਲਾਕਿਆਂ ਦੇ ਵਿੱਚ ਸਮੱਸਿਆ ਹੈ, ਉਹਨਾਂ ਨੂੰ ਰਿਫਿਊਜੀ ਸਟੇਟਸ ਜਿਹੜਾ ਮਿਲ ਜਾਂਦਾ ਸੀ ਤੇ CANADA ਵਿੱਚ ਉਹ ਆ ਸਕਦੇ ਸੀ।
ਇਸ ਤੋਂ ਬਾਅਦ ਜਿਹੜਾ ਇਸ ਤੋਂ ਪਹਿਲਾਂ ਜਿਹੜਾ ਸੀ ਮੈਕਸੀਕੋ ਤੋਂ, ਕਿਉਂਕਿ CANADA ਵਾਲੇ ਮੈਕਸੀਕੋ ਵਾਲਿਆਂ ਨੂੰ CANADA ਫ੍ਰੀ ਸੀ, ਉਹਨਾਂ ਵਾਸਤੇ VISA ਸ਼ਰਤਾਂ ਜਿਹੜੀਆਂ ਨੇ ਲਾਗੂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉਹਨਾਂ ਦੇ ਰਿਫਿਊਜੀ ਕਲੇਮ ਬਹੁਤ ਆ ਰਹੇ ਸੀ। ਹੁਣ ਉਹ CANADA ਵਿੱਚ ਤਾਂ ਹੀ ਲੈਂਡ ਕਰ ਸਕਣਗੇ ਜੇ ਉਹਨਾਂ ਕੋਲ CANADA ਦਾ, ਅਮਰੀਕਾ ਦਾ ਮਾਈਗ੍ਰੈਂਟ VISA, ਇਮੀਗ੍ਰੈਂਟ ਹੈ ਜਾਂ ਉੱਥੇ ਦਾ ਗ੍ਰੀਨ ਕਾਰਡ ਹੈ ਜਾਂ CANADA ਦਾ ਲੰਬਾ ਉਹਨਾਂ ਕੋਲ VISA ਜਿਹੜਾ ਹੈ, ਤਾਂ ਹੀ ਇੱਥੇ ਕਰ ਸਕਣਗੇ। ਤੇ ਉਹਨਾਂ ਦੇ ਰਿਫਿਊਜੀ ਕਲੇਮਸ ਤੋਂ ਘਬਰਾ ਕੇ ਸਰਕਾਰ ਨੇ ਜਿਹੜਾ ਹੈ ਉਹਨਾਂ ਤੇ ਵੀ ਸਖਤੀ ਕਰ ਦਿੱਤੀ ਹੈ। ਸੋ ਇਸ ਤੋਂ ਇਲਾਵਾ ਕੁਝ ਰਿਜੈਕਟਡ, ਅਬੈਂਡਨਡ, ਵਿਦਡਰਾਨ ਐਪਲੀਕੇਸ਼ਨ, ਜਿਹੜੇ ਅਸਾਈਲਮ ਦੇ ਕਲੇਮ ਹੈਗੇ ਨੇ, ਉਹ ਕਾਫੀ ਜ਼ਿਆਦਾ ਵੱਧ ਗਏ ਨੇ ਤੇ ਨਾਲ ਉਹਨਾਂ ਤੇ ਵੀ ਫਰਕ ਪਵੇਗਾ। ਹੁਣ ਗੱਲ ਕਰਦੇ ਹਾਂ 10 ਸਾਲ ਦੇ ਮਲਟੀਪਲ ਐਂਟਰੀ VISA ਦੀ। ਮਲਟੀਪਲ ਐਂਟਰੀ ਜਿਹੜਾ VISA ਹੈ, ਇਹ ਸਟੈਂਡਰਡ ਡਾਕੂਮੈਂਟ ਨਹੀਂ ਹੋਵੇਗਾ, ਸਰਕਾਰ ਪਹਿਲਾਂ ਐਲਾਨ ਕਰ ਚੁੱਕੀ ਹੈ। ਔਰ IRCC ਦੇ ਐਸਟੀਮੇਟ ਦੇ ਮੁਤਾਬਕ CANADA ਦੀ ਪਾਪੂਲੇਸ਼ਨ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਵੀ ਘਟੇਗੀ, ਤੇ ਕਿਉਂਕਿ ਵਿਜ਼ਟਰ ਵੀਜ਼ੇ ਜਿਹੜੇ ਨੇ ਬਾਈ ਡਿਫਾਲਟ 10-10 ਸਾਲ ਦੇ ਨਹੀਂ ਦਿੱਤੇ ਜਾਣਗੇ ਤੇ ਐਂਟਰੀ ਵੀ ਜਿਹੜੀ ਆ ਸਿੰਗਲ ਤੱਕ ਬਹੁਤ ਮਾਮਲੇ ਦੇ ਵਿੱਚ ਰਿਸਟ੍ਰਿਕਟ ਜਿਹੜੀ ਕਰ ਦਿੱਤੀ ਗਈ ਹੈ ਤੇ ਆਫੀਸਰ ਤੇ ਛੱਡ ਦਿੱਤਾ ਗਿਆ ਕਿ ਤੁਸੀਂ ਕਿਵੇਂ ਟਰੀਟ ਕਰਨਾ ਹੈ। ਸੋ ਇਹਦੇ ਵਿੱਚ ਜੇ ਅਸੀਂ ਇਹ ਸਿੱਧੇ ਤੌਰ ਤੇ ਸਵਲੀਨ ਇਹ ਕਹਿ ਲਈਏ ਕਿ ਗਿਣਤੀ ਸਾਰੇ ਪਾਸਿਓਂ CANADA ਦੀ ਪਾਪੂਲੇਸ਼ਨ ਮਾਰਜਨਲ 0.2% 2025 ਦੇ ਵਿੱਚ ਪਿਛਲੇ ਸਾਲ ਦੇ ਨਾਲੋਂ ਅੰਕੜੇ ਥੱਲੇ ਆ ਸਕਦੇ ਨੇ ਪਾਪੂਲੇਸ਼ਨ ਦੇ, ਤੇ ਸਰਕਾਰ ਉਮੀਦ ਕਰੀ ਬੈਠੀ ਹੈ ਕਿ ਬਹੁਤ ਸਾਰੇ ਲੋਕ CANADA ਛੱਡ ਕੇ ਚਲੇ ਜਾਣਗੇ।